ਜਿਹੜੇ ਪੁੱਛਦੇ ਨੇ ਕਿ ਸਿੱਖ ਕਿਉਂ ਖਾਲਿਸਤਾਨ ਦੀ ਮੰਗ ਕਰਦੇ ਨੇ, ਰਾਜ ਦੀ ਮੰਗ ਕਿਉਂ ਕਰਦੇ ਨੇ, ਉਹ ਦੇਖ ਲੈਣ ਇਸ ਤਸਵੀਰ ਨੂੰ, ਜਿੱਥੇ ਸਿੱਖਾਂ ਦੀ ਇੱਕ ਬੱਚੀ ਬੀਬੀ ਠਾਕਰੀ ਕੌਰ ਦੀ ਗੋਦ ਦੇ ਵਿੱਚ ਇੱਕ ਅੱਠਾਂ ਦਿਨਾਂ ਦਾ ਬੱਚਾ ਜਿਉਂਦਾ ਸਾੜ ਕੇ ਪਾ ਦਿੱਤਾ ਗਿਆ ਸੀ ਤੇ ਉਹਨੂੰ ਇਹ ਕਿਹਾ ਗਿਆ ਸੀ ਕਿ ਇਹ ਸਿੱਖਾਂ ਦੀ ਔਲਾਦ ਅੱਤਵਾਦੀ ਹੈ। ਉਹ ਦੱਸ ਦੇਣ ਕਿ ਅੱਠਾਂ ਦਿਨਾਂ ਦਾ ਸਿੱਖਾਂ ਦਾ ਬੱਚਾ ਕਿਸ ਤਰ੍ਹਾਂ ਅੱਤਵਾਦੀ ਹੈ। ਮਾਂ ਦੇ ਕੋਲੋਂ ਬੱਚੇ ਨੂੰ, ਬੀਬੀ ਠਾਕਰੀ ਕੌਰ ਦੇ ਕੋਲੋਂ ਅੱਠਾਂ ਦਿਨਾਂ ਦੇ ਬੱਚੇ ਨੂੰ ਖੋਹਿਆ ਗਿਆ, ਉਸ ਨੂੰ ਜਿੰਦਾ ਸਾੜ ਦਿੱਤਾ ਗਿਆ ਤੇ ਉਸ ਸੜੇ ਹੋਏ ਮਰੇ ਹੋਏ ਬੱਚੇ ਨੂੰ, ਸ਼ਹੀਦ ਹੋਏ ਬੱਚੇ ਨੂੰ ਮਾਂ ਦੀ ਕੋਖ ਦੇ ਵਿੱਚ ਰੱਖ ਕੇ ਉਸ ਦੀ ਤਸਵੀਰ ਖਿੱਚੀ ਗਈ ਤਾਂ ਜੋ ਸਿੱਖਾਂ ਨੂੰ ਇਹ ਸਬਕ ਦਿੱਤਾ ਜਾ ਸਕੇ ਕਿ ਤੁਸੀਂ ਗੁਲਾਮ ਹੋ। ਉਹ ਦੱਸ ਦੇਣ ਇਸ ਮਾਤਾ ਦੇ ਬੱਚੇ ਦਾ ਕੀ ਕਸੂਰ ਸੀ। ਅਠਾਈ ਜੁਲਾਈ ਨੂੰ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਇਹਨਾਂ ਸ਼ਹੀਦ ਬੱਚਿਆਂ ਦੇ ਲਈ ਕੈਲਗਰੀ ਦੇ ਵਿੱਚ ਪੈਣੀਆਂ ਨੇ, ਟਾਊਨ ਹਾਲ ਬਿਲਡਿੰਗ ਦੇ ਸਾਹਮਣੇ। ਆਓ ਆਪਣਾ ਦੇਸ਼ ਬਣਾ ਲਓ ਜੇ ਤੁਸੀਂ ਆਪਣੀ ਕੌਮ ਨੂੰ ਬਚਾਉਣਾ ਚਾਹੁੰਦੇ ਹੋ, ਜੇ ਸ਼ਹੀਦਾਂ ਦਾ ਸਤਿਕਾਰ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।